Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਿਮਰਨ ਅਭਿਆਸ ਕਰਨ ਦੇ ਸਮੇਂ ਜੀਵਨ ਵਿੱਚ ਜੋ ਅਖੀਰਲੀ ਮੁਸ਼ਕਲ ਆਉਂਦੀ ਹੈ, ਉਹ ਇਹ ਹੈ ਕਿ ਜਿਤਨਾ ਚਿਰ ਮਨ ਸਿਮਰਨ ਅਭਿਆਸ ਵਿੱਚ ਰਹਿੰਦਾ ਹੈ, ਉਤਨਾ ਸਮਾਂ ਤਾਂ ਅਰਸ਼ੀ ਹੁਲਾਰੇ ਖਾਂਦਾ ਹੈ, ਸੁਰਤ ਸਿਮਰਨ ਵਿੱਚ ਟਿਕੀ ਰਹਿੰਦੀ ਹੈ ਅਤੇ ਮਨ ਦੀਆਂ ਉਪਾਧੀਆਂ ਦੂਰ ਰਹਿੰਦੀਆਂ ਹਨ। ਪਰ ਸਿਮਰਨ ਅਭਿਆਸ ਦੇ ਸਮੇਂ ਤੋਂ ਮਗਰੋਂ ਮਨ ਦੀ ਉਹ ਪੁਰਾਣੀ ਹਾਲਤ ਹੋਣ ਲੱਗ ਜਾਂਦੀ ਹੈ। ਉਹ ਅਸ਼ਾਂਤੀ, ਉਹ ਪੁਰਾਣੇ ਫੁਰਨੇ, ਪੁਰਾਣੀਆਂ ਉਪਾਧੀਆਂ ਮਨ ਵਿੱਚ ਫਤੂਰ ਪਾਉਣ ਲੱਗ ਜਾਂਦੇ ਹਨ। ਮੁੱਦਤਾਂ ਤੱਕ ਸਿਮਰਨ ਅਭਿਆਸ ਦੀ ਜ਼ਿੰਦਗੀ ਬਤੀਤ ਕਰਨ ਨਾਲ ਮਨ ਦੀ ਆਮ ਕਰਕੇ ਇਹੋ ਹਾਲਤ ਰਹਿੰਦੀ ਹੈ ਕਿ ਸਿਮਰਨ ਅਭਿਆਸ ਤੋਂ ਮਗਰੋਂ ਮਨ ਫੇਰ ਡੋਲਦਾ ਰਹਿੰਦਾ ਅਤੇ ਮਲੀਨ ਹੋ ਜਾਂਦਾ ਹੈ। ਇਹਨਾਂ ਮੁਸ਼ਕਲਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਮਨ ਵਿੱਚ ਇਹ ਖਿਆਲ ਆਏ ਕਿ ਸਿਮਰਨ ਅਭਿਆਸ ਵਿੱਚ ਹਰ ਵੇਲੇ ਬੈਠੇ ਰਹਿਣਾ ਚਾਹੀਦਾ ਹੈ, ਤਾਂ ਇੱਕ ਤਾਂ ਦੁਨੀਆਦਾਰ ਆਦਮੀਆਂ ਨੂੰ ਜੀਵਨ ਦੇ ਝਮੇਲਿਆਂ ਵਿੱਚ ਫੁਰਸਤ ਹੀ ਨਹੀਂ ਮਿਲਦੀ ਕਿ ਹਰ ਵੇਲੇ ਸਿਮਰਨ ਅਭਿਆਸ ਵਿੱਚ ਬੈਠੇ ਰਹਿਣ। ਪਰ ਜੇ ਕਿਸੇ ਨਸੀਬਾਂ ਵਾਲੇ ਕਾਫੀ ਫੁਰਸਤ ਮਿਲ ਵੀ ਜਾਵੇ ਤਾਂ ਸਿਮਰਨ ਅਭਿਆਸ ਵਿੱਚ ਸਰੀਰ ਥੱਕ ਜਾਂਦਾ ਹੈ ਅਤੇ ਘੰਟੇ ਦੋ ਘੰਟੇ ਤੋਂ ਜ਼ਿਆਦਾ ਸਿਮਰਨ ਜਾਰੀ ਰੱਖ ਸਕਣਾ ਮੁਸ਼ਕਿਲ ਹੋ ਜਾਂਦਾ ਹੈ। ਜਿਵੇਂ ਤੈਰਨਾ ਜਾਣਨ ਵਾਲਾ ਆਦਮੀ ਹਰ ਵੇਲੇ ਤੈਰ ਨਹੀਂ ਸਕਦਾ, ਕੁਝ ਸਮਾਂ ਪਾਣੀ ਵਿੱਚ ਤੈਰ ਕੇ ਉਸਦੇ ਹੱਥਾਂ ਪੈਰਾਂ ਦਾ ਥੱਕ ਜਾਣਾ ਲਾਜ਼ਮੀ ਹੈ। ਉਸੇ ਤਰ੍ਹਾਂ ਰਸਨਾ ਜਾਂ ਸੁਰਤੀ ਨਾਲ ਸਿਮਰਨ ਕਰਨ ਵਾਲਿਆਂ ਦਾ ਕੁਝ ਸਮੇਂ ਮਗਰੋਂ ਥੱਕ ਜਾਣਾ ਜ਼ਰੂਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਅਨੁਸਾਰ ਸਿਮਰਨ ਕਰਨ ਵਾਲੇ ਨੂੰ ਅੱਠੇ ਪਹਿਰ ਸਿਮਰਨ ਕਰਨ ਦੀ ਆਦਤ ਪਾਉਣੀ ਚਾਹੀਦੀ ਹੈ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਗੁਰਸਿੱਖਾਂ ਨੂੰ ਅੱਠੇ ਪਹਿਰ ਸਿਮਰਨ ਅਭਿਆਸ ਦੇ ਜੀਵਨ ਲਈ ਪ੍ਰੇਰਦੀ ਹੈ। ਪਰ ਅੱਠੇ ਪਹਿਰ ਸਿਮਰਨ ਵਿੱਚ ਇਹ ਦਿੱਕਤਾਂ ਤਾਂ ਆਮ ਹੀ ਆਉਂਦੀਆਂ ਹਨ ਕਿ ਸਿਮਰਨ ਵਿੱਚ ਕੁਝ ਸਮੇਂ ਮਗਰੋਂ ਸਰੀਰ ਥੱਕ ਜਾਂਦਾ ਹੈ। ਦੂਸਰਾ, ਅੱਠੇ ਪਹਿਰ ਸਿਮਰਨ ਵਿੱਚ ਮਨ ਹੀ ਨਹੀਂ ਲੱਗਦਾ ਅਤੇ ਤੀਸਰਾ, ਦੁਨੀਆ ਦੇ ਕਾਰ ਵਿਹਾਰਾਂ ਵਿੱਚੋਂ ਅੱਠੇ ਪਹਿਰ ਸਿਮਰਨ ਕਰਨ ਦਾ ਸਮਾਂ ਹੀ ਨਹੀਂ ਮਿਲਦਾ। ਇਹਨਾਂ ਮੁਸ਼ਕਲਾਂ ਦੇ ਹੁੰਦਿਆਂ ਹੋਇਆਂ ਸਿਮਰਨ ਅਭਿਆਸ ਦੀ ਆਦਤ ਕਿਵੇਂ ਪਾਈ ਜਾਏ? ਗੁਰਬਾਣੀ ਵਿੱਚ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਗੁਰਸਿੱਖ ਦਿਨ ਰਾਤ ਜਾਗਦੇ ਹਨ ਅਤੇ ਨਾਮ ਜਪਦੇ ਹਨ। ਫਿਰ ਅਸੀਂ ਕਿਵੇਂ ਸਿਮਰਨ ਅਭਿਆਸ ਦੀ ਇਸ ਟੀਸੀ ਤੇ ਚੜ੍ਹੀਏ ਅਤੇ ਕਿਵੇਂ ਦਿਨ ਰਾਤ ਜਾਗ ਕੇ ਸਿਮਰਨ ਕਮਾਈ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਸਮਾ ਜਾਈਏ ਅਤੇ ਅਕਾਲ ਪੁਰਖ ਦਾ ਰੂਪ ਹੋ ਜਾਈਏ? ਆਓ ਦੇਖੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਮੁਸ਼ਕਲ ਨੂੰ ਸਾਫ਼ ਕਰਨ ਦਾ ਕੋਈ ਢੰਗ, ਕੋਈ ਤਰੀਕਾ ਦੱਸਿਆ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿੱਥੇ ਅੱਠੇ ਪਹਿਰ ਨਾਮ ਜਪਣ ਦੀ ਸਿਫਾਰਿਸ਼ ਹੈ, ਉੱਥੇ ਸਿਮਰਨ ਸਵਾਸਾਂ ਦੁਆਰਾ ਕਰਨ ਦੀ ਜੁਗਤੀ ਵੱਲ ਵੀ ਇਸ਼ਾਰਾ ਹੈ। ਕਿਆ ਸਵਨਾ ਕਿਆ ਜਾਗਨਾ ਗੁਰਮੁਖ ਤੇ ਪਰਵਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਸਵਾਸ ਸਵਾਸ ਨਾਮ ਜਪਣ ਦੀ ਆਦਤ ਪਾਇਆਂ ਸਰੀਰ ਦੇ ਥੱਕ ਜਾਣ ਵਾਲੀ ਦਿੱਕਤ ਤਾਂ ਆਪਣੇ ਆਪ ਹਟ ਜਾਂਦੀ ਹੈ। ਸਵਾਸ ਅੱਠੇ ਪਹਿਰ ਚੱਲਦੇ ਰਹਿੰਦੇ ਹਨ ਅਤੇ ਸਰੀਰ ਨੂੰ ਥਕਾਏ ਬਗੈਰ ਚੱਲਦੇ ਰਹਿੰਦੇ ਹਨ। ਇਸੇ ਲਈ ਜਿਸ ਨੂੰ ਸਵਾਸਾਂ ਦੁਆਰਾ ਸਿਮਰਨ ਕਰਨ ਦਾ ਅਭਿਆਸ ਹੋ ਜਾਵੇ, ਉਸ ਦਾ ਸਿਮਰਨ ਬਗੈਰ ਉਸ ਦੇ ਜਿਸਮ ਨੂੰ ਥਕਾਏ ਅੱਠੇ ਪਹਿਰ ਹੋ ਸਕਦਾ ਹੈ। ਸਰੀਰ ਨੂੰ ਥਕਾਨ ਵਾਲੀ ਚੀਜ਼ ਕੋਸ਼ਿਸ਼ ਹੁੰਦੀ ਹੈ, ਪਰ ਜਦ ਨਾਮ ਨੂੰ ਸਵਾਸਾਂ ਨਾਲ ਜਪਣ ਦੀ ਆਦਤ ਪੈ ਜਾਵੇ ਤਾਂ ਫਿਰ ਕੋਸ਼ਿਸ਼ ਕਰਨ ਦੀ ਜ਼ਰੂਰਤ ਹੀ ਨਹੀਂ ਰਹਿੰਦੀ। ਸਿਮਰਨ ਉਸੇ ਆਸਾਨੀ ਨਾਲ ਸਹਿਜ ਸੁਭਾਅ ਹੁੰਦਾ ਰਹਿੰਦਾ ਹੈ, ਜਿਸ ਆਸਾਨੀ ਨਾਲ ਸਹਿਜ ਸੁਭਾਅ ਸਵਾਸ ਆਉਂਦੇ ਰਹਿੰਦੇ ਹਨ। ਜਿਨ੍ਹਾਂ ਵਿਅਕਤੀਆਂ ਨੂੰ ਸਵਾਸਾਂ ਰਾਹੀਂ ਸਿਮਰਨ ਕਰਨ ਦੀ ਪਹਿਲਾਂ ਆਦਤ ਨਾ ਹੋਵੇ, ਉਹਨਾਂ ਨੂੰ ਪਹਿਲੇ ਪਹਿਲ ਸਵਾਸਾਂ ਰਾਹੀਂ ਸਿਮਰਨ ਕਰਨ ਵਿੱਚ ਕੁਝ ਦਿੱਕਤ ਮਹਿਸੂਸ ਹੋ ਸਕਦੀ ਹੈ, ਪਰ ਕੁਝ ਸਮੇਂ ਦੇ ਅਭਿਆਸ ਨਾਲ ਇਹ ਦਿੱਕਤ ਵੀ ਦੂਰ ਹੋ ਜਾਂਦੀ ਹੈ ਅਤੇ ਸਵਾਸਾਂ ਨਾਲ ਸਿਮਰਨ ਕੀਤਿਆਂ ਉਹਨਾਂ ਦਾ ਸਰੀਰ ਥੱਕਦਾ ਹੀ ਨਹੀਂ। ਬੈਠਿਆਂ, ਲੇਟਿਆਂ, ਚੱਲਦਿਆਂ ਜਿਵੇਂ ਜਿਵੇਂ ਸਵਾਸ ਆਉਣਗੇ, ਤਿਵੇਂ ਤਿਵੇਂ ਸਿਮਰਨ ਬਗੈਰ ਕੋਸ਼ਿਸ਼ ਦੇ ਹੁੰਦਾ ਰਹੇਗਾ। ਦੂਸਰੀ ਮੁਸ਼ਕਲ ਜੋ ਅੱਠੇ ਪਹਿਰ ਨਾਮ ਸਿਮਰਨ ਦੇ ਰਾਹ ਵਿੱਚ ਆਉਂਦੀ ਹੈ, ਉਹ ਇਹ ਹੈ ਕਿ ਚਿੱਤ ਜਾਂ ਮਨ ਅੱਠੇ ਪਹਿਰ ਸਿਮਰਨ ਵਿੱਚ ਨਹੀਂ ਲੱਗਦਾ, ਉਚਾਟ ਹੋ ਜਾਂਦਾ ਹੈ। ਚੰਗੀ ਤਰ੍ਹਾਂ ਸੋਚਿਆਂ ਪਤਾ ਲੱਗੇਗਾ ਕਿ ਮਨ ਜਾਂ ਦਿਲ ਕਿਸੇ ਕੰਮ ਤੋਂ ਉਦੋਂ ਉਕਤਾ ਜਾਂਦੇ ਹਨ ਜਦ ਜਾਂ ਤੇ ਕੰਮ ਕਰਦਾ ਸਰੀਰ ਥੱਕ ਜਾਵੇ ਜਾਂ ਉਸ ਕੰਮ ਵਿੱਚੋਂ ਆ ਰਹੇ ਸਵਾਦ ਨਾਲੋਂ ਮਨ ਨੂੰ ਕਿਸੇ ਹੋਰ ਕੰਮ ਕਰਨ ਵਿੱਚ ਜ਼ਿਆਦਾ ਸਵਾਦ ਨਜ਼ਰ ਆਵੇ। ਸਾਡਾ ਮਨ ਆਮ ਕਰਕੇ ਸਵਾਦਾਂ ਨੂੰ ਬਦਲ-ਬਦਲ ਕੇ ਭੋਗਣਾ ਚਾਹੁੰਦਾ ਹੈ। ਅੱਖਾਂ ਦੇ ਸਵਾਦ ਜਾਂ ਰਸ ਨੂੰ ਭੋਗ ਕੇ ਰਸਨਾ ਦੇ ਸਵਾਦ ਭੋਗਣਾ ਚਾਹੁੰਦਾ ਹੈ। ਰਸਨਾ ਦੇ ਰਸਾਂ ਨੂੰ ਭੋਗ ਕੇ ਕੰਨਾਂ ਦੇ ਰਸ ਵਿੱਚ ਓਹੜਦਾ ਹੈ। ਪਰ ਜਦ ਸਾਡੇ ਮਨ ਨੂੰ ਸਿਮਰਨ ਵਿੱਚੋਂ ਮਹਾਰਸ ਆਉਣ ਲੱਗ ਜਾਵੇ ਅਤੇ ਸਰੀਰ ਬਿਲਕੁਲ ਨਾ ਥੱਕੇ, ਤਾਂ ਮਨ ਇਸ ਮਹਾਰਸ ਦਾ ਐਸਾ ਮਤਵਾਲਾ ਹੋ ਜਾਂਦਾ ਹੈ ਕਿ ਉਸ ਨੂੰ ਹੋਰ ਕਿਸੇ ਰਸ ਦਾ ਖਿਆਲ ਤੱਕ ਨਹੀਂ ਆਉਂਦਾ। ਫਿਰ ਮਨ ਅੱਠੇ ਪਹਿਰ ਮਹਾਰਸ ਵਿੱਚ ਲੀਨ ਰਹਿ ਕੇ ਖੁਸ਼ ਹੁੰਦਾ ਹੈ। ਇਹ ਲੀਨਤਾ ਐਸੀ ਵੱਧਦੀ ਹੈ ਕਿ ਮਨ ਨੂੰ ਸਮਾਂ ਬੀਤਣ ਦਾ ਪਤਾ ਹੀ ਨਹੀਂ ਚੱਲਦਾ। ਘੰਟਿਆਂ ਭਰ ਦੀ ਲੀਨਤਾ ਛਿਨ ਭਰ ਭਾਸਦੀ ਹੈ ਅਤੇ ਇਹੀ ਨਿਸ਼ਾਨਾ ਗੁਰਮੁਖਾਂ ਦਾ ਹੋਣਾ ਚਾਹੀਦਾ ਹੈ। ਪਰ ਸਿਮਰਨ ਅਭਿਆਸ ਦੀ ਉਹ ਅਵਸਥਾ ਜਿਸ ਵਿੱਚ ਸਮਾਂ ਬੀਤਦਾ ਮਹਿਸੂਸ ਨਹੀਂ ਹੁੰਦਾ, ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਸਿਮਰਨ ਵਿੱਚ ਰਹਿ ਕੇ ਵੀ ਇੰਜ ਹੀ ਲੱਗਦਾ ਹੈ ਕਿ ਛਿਨ ਭਰ ਹੀ ਸਿਮਰਨ ਕੀਤਾ ਹੈ ਅਤੇ ਮਨ ਮੁੜ-ਮੁੜ ਅਭਿਆਸ ਕਰਨ ਵਿੱਚ ਲੱਗਾ ਰਹਿਣਾ ਚਾਹੁੰਦਾ ਹੈ। ਗੁਰਮੁਖਾਂ ਉੱਤੇ ਇਹ ਅਵਸਥਾ ਵਰ੍ਹਿਆਂ ਦੇ ਲਗਾਤਾਰ ਅਭਿਆਸ, ਲਗਾਤਾਰ ਸਿਮਰਨ ਅਤੇ ਅਰਦਾਸਾਂ ਨਾਲ ਆਉਂਦੀ ਹੈ। ਇਸ ਅਵਸਥਾ ਦੇ ਆਉਣ ਤੋਂ ਪਹਿਲਾਂ ਗੁਰਮੁਖ ਸਵਾਸ-ਸਵਾਸ ਨਾਮ ਜਪਣ ਦੇ ਪੱਕੇ ਅਭਿਆਸੀ ਹੋਣੇ ਚਾਹੀਦੇ ਹਨ।
ਅੱਠੇ ਪਹਿਰ ਨਾਮ ਸਿਮਰਨ ਵਿੱਚ ਤੀਸਰੀ ਮੁਸ਼ਕਲ ਇਹੀ ਆਉਂਦੀ ਹੈ ਕਿ ਅੱਜ ਕੱਲ੍ਹ ਲੋਕਾਂ ਨੂੰ ਦੁਨੀਆ ਦੇ ਕਾਰ ਵਿਹਾਰਾਂ ਵਿੱਚੋਂ ਫੁਰਸਤ ਹੀ ਨਹੀਂ ਮਿਲਦੀ ਕਿ ਉਹ ਹਰ ਵੇਲੇ ਸਿਮਰਨ ਕਮਾਈ ਕਰ ਸਕਣ। ਇਸ ਸੰਬੰਧੀ ਜੋ ਗੁਰਮੁਖ ਵਿਅਕਤੀ ਆਪਣੇ ਥੋੜ੍ਹੇ ਸਮੇਂ ਵਿੱਚ ਥੋੜ੍ਹਾ ਸਮਾਂ ਸਿਮਰਨ ਕਮਾਈ ਵੱਲ ਲਾਉਣ ਲੱਗ ਜਾਵੇ ਅਤੇ ਨਾਲ ਹੀ ਵਧੇਰੇ ਸਮੇਂ ਲਈ ਨਿਰਮਾਣ ਅਤੇ ਦਿਲੀ ਅਰਦਾਸਾਂ ਕਰਦਾ ਰਹੇ, ਤਾਂ ਉਸ ਨੂੰ ਉਸ ਦੀ ਆਤਮਿਕ ਜ਼ਰੂਰਤਾਂ ਅਨੁਸਾਰ ਵਧੇਰੇ ਸਮਾਂ ਮਿਲਣ ਲੱਗ ਜਾਵੇਗਾ। ਉਸ ਦੇ ਦੁਨਿਆਵੀ ਕਾਰੋਬਾਰ, ਨੌਕਰੀ ਚਾਕਰੀ ਵਿੱਚ ਐਸੀਆਂ ਤਬਦੀਲੀਆਂ ਆਉਣਗੀਆਂ ਜਿਨ੍ਹਾਂ ਕਰਕੇ ਉਸ ਨੂੰ ਸਿਮਰਨ ਅਭਿਆਸ ਦਾ ਸਮਾਂ ਵਧੇਰੇ ਮਿਲਣ ਲੱਗ ਜਾਵੇਗਾ। ਜੇਕਰ ਉਹ ਗੁਰਮੁਖ ਇਸ ਨਵੇਂ ਵਧੇਰੇ ਸਮੇਂ ਦਾ ਠੀਕ ਲਾਭ ਉਠਾਉਂਦਾ ਰਹੇ ਅਤੇ ਨਾਲ ਹੀ ਸਿਮਰਨ ਅਤੇ ਦਿਲ ਤੋਂ ਅਰਦਾਸਾਂ ਕਰਦਾ ਰਹੇ ਕਿ ਹੇ ਵਾਹਿਗੁਰੂ, ਮੈਥੋਂ ਦੁਨੀਆ ਦੀਆਂ ਕਾਰਾਂ ਛੁਡਾ ਕੇ ਆਪਣੇ ਕਾਰੇ ਲਾ ਲੈ, ਮੇਰਾ ਚਿੱਤ ਹਰ ਵਕਤ ਤੇਰੀ ਸੇਵਾ, ਤੇਰਾ ਸਿਮਰਨ ਕਰਨ ਵਿੱਚ ਲੱਗੇ, ਤਾਂ ਸਮਾਂ ਪਾ ਕੇ ਉਸ ਦੀ ਜ਼ਿੰਦਗੀ ਵਿੱਚ ਐਸੀਆਂ ਤਬਦੀਲੀਆਂ ਆ ਜਾਣਗੀਆਂ ਜਿਨ੍ਹਾਂ ਕਰਕੇ ਉਸ ਦਾ ਦੁਨਿਆਵੀ ਝਮੇਲਿਆਂ ਤੋਂ ਛੁਟਕਾਰਾ ਹੋ ਜਾਵੇਗਾ ਅਤੇ ਅੱਠੇ ਪਹਿਰ ਕਮਾਈ ਦਾ ਸਮਾਂ ਮਿਲ ਜਾਵੇਗਾ। ਅਰਦਾਸ ਦੁਨੀਆ ਵਿੱਚ ਬੜੀ ਭਾਰੀ ਸ਼ਕਤੀ ਹੈ। ਇਸ ਦੁਆਰਾ ਹਰੇਕ ਵਿਅਕਤੀ ਜੋ ਨੇਕ ਇੱਛਾ ਧਾਰੇ, ਉਹ ਪੂਰੀ ਹੁੰਦੀ ਹੈ। ਹਰ ਵੇਲੇ ਨਾਮ ਜਪਣਾ ਜਾਂ ਜੀਵਨ ਦਾ ਜ਼ਿਆਦਾ ਹਿੱਸਾ ਨਾਮ ਸਿਮਰਨ 'ਚ ਬਤੀਤ ਕਰਨਾ ਗੁਰਮੁਖਾਂ ਵਾਸਤੇ ਕੋਈ ਅਸੰਭਵ ਗੱਲ ਨਹੀਂ। ਜਦ ਤੱਕ ਮਨ ਰਹੇ, ਉਸ ਦੀ ਰਚਨਾ ਵੀ ਕਾਇਮ ਰਹਿੰਦੀ ਹੈ, ਪਰ ਜਦ ਮਨ ਸ਼ਬਦ ਨਾਲ ਖੇਡਦਾ ਆਤਮਾ ਵਿੱਚ ਲੀਨ ਹੋ ਜਾਵੇ, ਤਾਂ ਮਨ ਦੀ ਸਾਰੀ ਰਚਨਾ ਵੀ ਆਤਮ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ। ਇਸੇ ਲਈ ਜਿੱਥੇ ਮਨ ਨਾ ਰਹੇ, ਉੱਥੇ ਕਾਲ ਵੀ ਨਹੀਂ ਰਹਿੰਦਾ ਅਤੇ ਆਤਮਾ ਜਿਉਂ ਦਾ ਤਿਉਂ ਆਪਣੇ ਨਿੱਜ ਰੂਪ ਵਿੱਚ ਸਮੇਂ ਕਾਲ ਦੇ ਬੰਧਨਾਂ ਤੋਂ ਆਜ਼ਾਦ ਇੱਕ ਰਸ ਟਿਕੀ ਰਹਿੰਦੀ ਹੈ। ਸੱਚ ਵਿੱਚ ਸਮਾਨ ਦੇ ਅਰਥ ਮਨ ਦੇ ਆਤਮਾ ਵਿੱਚ ਸਦਾ ਲਈ ਲੀਨ ਹੋ ਜਾਣ ਦੇ ਹਨ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਅਨੁਸਾਰ ਗੁਰਮੁਖਾਂ ਦਾ ਜੀਵਨ ਆਦਰਸ਼ ਹੈ। ਇਸ ਆਤਮਿਕ ਮਨਾਰੇ ਤੇ ਪਹੁੰਚਣ ਲਈ ਸਵਾਸਾਂ ਦੇ ਸਿਮਰਨ ਦੀ ਆਦਤ ਪਾਉਣੀ ਹੀ ਡਾਢੀ ਲਾਭਦਾਇਕ ਜੁਗਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।